ਕਾਂਗਰਸ ਦੀ ਗੁਰਦਾਸਪੁਰ ਰੈਲੀ ਦੇ ਵਿੱਚ ਬੁੱਧਵਾਰ ਨੂੰ ਹੋਏ ਹੰਗਾਮੇ ਨੂੰ ਲੈ ਕੇ ਗੁੱਸੇ 'ਚ ਆਏ ਕਾਂਗਰਸ ਸੇਵਾ ਦਲ ਲੁਧਿਆਣਾ ਨੇ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਦੀ ਫੋਟੋ ਸਾੜ ਕੇ ਪ੍ਰਦਰਸ਼ਨ ਕੀਤਾ। ਗੁਰਦਾਸਪੁਰ ਦੇ ਵਿੱਚ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਅਤੇ ਪਠਾਨਕੋਟ ਤੋਂ ਕਾਂਗਰਸ ਸੇਵਾ ਦਲ ਦੇ ਜ਼ਿਲ੍ਹਾ ਪ੍ਰਧਾਨ I S Gulati stage ਤੇ ਬੈਠਣ ਨੂੰ ਲੈ ਕੇ ਥੱਪੜੋ ਥੱਪੜੀ ਹੋ ਗਈ ਸੀ। ਕਾਂਗਰਸ ਸੇਵਾ ਦਲ ਵਿੱਚ ਇਸ ਨੂੰ ਲੈ ਕੇ ਕਾਫੀ ਰੋਸ ਹੈ ਅਤੇ ਉਹਨਾਂ ਨੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਰੰਧਾਵਾ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਫੋਟੋਆਂ ਸਾੜ ਕੇ ਆਪਣਾ ਰੋਸ ਜ਼ਾਹਿਰ ਕੀਤਾ।
ਜਦੋਂ ਸਾਡੇ ਕਾਂਗਰਸ ਪਾਰਟੀ ਦੇ ਵਿਧਾਇਕ ਸੁਖਜਿੰਦਰ ਸਿੰਘ ਸਿੰਘ ਰੰਧਾਵਾ ਆਪਣਾ ਆਪਾ ਖੋ ਬੈਠੇ, ਉਹਨਾਂ ਨੇ ਕਾਂਗਰਸ ਸੇਵਾ ਦਲ ਦੇ ਜ਼ਿਲ੍ਹਾ ਅਧਿਅਕਸ਼ ਦੇ ਉੱਤੇ ਸਟੇਜ ਦੇ ਉੱਤੇ ਸ਼ਰੇਆਮ ਥੱਪੜ ਮਾਰਿਆ, ਕਿਉਂਕਿ ਉਹ ਸਟੇਜ ਦਾ ਉਹਨਾਂ ਦਾ ਕਾਰਜਕਰਤਾ ਦਾ ਹੱਕ ਬਣਦਾ ਜਿਹੜਾ ਸਾਡਾ ਜ਼ਿਲ੍ਹਾ ਪ੍ਰਧਾਨ ਆ। ਜੇ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਆ, ਸਟੇਜ ਤੇ ਬੈਠਾ, ਯੂਥ ਦਾ ਬੈਠਾ, ਤਾਂ ਉਹਦਾ ਵੀ ਕਾਂਗਰਸ ਪਾਰਟੀ ਦੇ ਪ੍ਰੋਟੋਕੋਲ ਦੇ ਅਧੀਨ ਉਹਦਾ ਵੀ ਸਟੇਜ ਤੇ ਬੈਠਣ ਦਾ ਪੂਰਾ ਹੱਕ ਆ। ਪਰ ਮੈਂ ਸਮਝਦਾ ਇਹਨਾਂ ਨੂੰ ਜਾਂ ਤਾਂ ਕਾਂਗਰਸ ਵਰਕਰਾਂ ਦੀ ਲੋੜ ਨਹੀਂ, ਕਿਉਂਕਿ ਇਹ ਪਤਾ ਨਹੀਂ ਕਿਹੜੇ ਵਰਕਰ ਚਾਹੁੰਦੇ ਨੇ ਜਿਹੜੇ ਐਮਐਲਏ ਬਣੇ ਫਿਰਦੇ ਨੇ। ਠੀਕ ਆ, ਕਾਂਗਰਸ ਪਾਰਟੀ ਦੇ ਵਿੱਚ ਸਾਰੇ ਵਰਕਰਾਂ ਦੀ ਲੋੜ ਆ। ਇਹ ਨਹੀਂ ਵੀ ਜਿਹੜਾ ਮਾਤੜ ਸਾਥੀ ਆ, ਗਰੀਬ ਆ, ਉਹਦੀ ਇਹਨਾਂ ਐਮਐਲਏ ਨੂੰ ਲੋੜ ਨਹੀਂ। ਉਹਨਾਂ ਦੀਆਂ ਵੋਟਾਂ ਨਾਲ ਹੀ ਐਮਐਲਏ ਬਣਦੇ, ਉਹਨਾਂ ਦੀ ਸਪੋਰਟਾਂ ਨਾਲ ਹੀ ਐਮਐਲਏ ਬਣਦੇ ਨੇ। ਜਦੋਂ ਐਮਐਲਏ ਇਹੋ ਜਿਹੇ ਬਣਦੇ ਨੇ, ਉਹ ਦਿਮਾਗ ਆਪਣਾ ਖੋ ਬੈਠਦੇ ਨੇ। ਕੱਲ ਨੂੰ ਸਰਕਾਰ ਬਣਨੀ ਆ, ਵਜ਼ੀਰ ਵੀ ਇਹਨਾਂ ਨੇ ਬਣਨਾ, ਤਾਂ ਕਿਵੇਂ ਲੋਕਾਂ ਨੂੰ ਆਪਣੇ ਨਾਲ ਲੈ ਕੇ ਚੱਲਣਗੇ? ਇਹਨਾਂ ਨੂੰ ਮੈਂ ਸਮਝਦਾ ਪਾਰਟੀ 'ਚ ਰਹਿਣ ਦਾ ਕੋਈ ਹੱਕ ਨਹੀਂ। ਪੂਰੇ ਪੰਜਾਬ ਦੇ ਵਿੱਚ ਇਹਦਾ ਵਿਰੋਧ ਕੀਤਾ ਜਾਊਗਾ।
ਬੁੱਧਵਾਰ ਨੂੰ ਗੁਰਦਾਸਪੁਰ 'ਚ ਗੰਨੇ ਦੀ ਅਦਾਇਗੀ ਦੇ ਮੁੱਦੇ ਤੇ ਕਿਸਾਨਾਂ ਦੇ ਹੱਕ ਵਿੱਚ ਕਾਂਗਰਸ ਪਾਰਟੀ ਨੇ ਧਰਨਾ ਦਿੱਤਾ ਸੀ। ਕੈਪਟਨ ਅਮਰਿੰਦਰ ਸਿੰਘ ਦੇ ਪਹੁੰਚਣ ਤੋਂ ਪਹਿਲਾਂ ਹੀ ਇਹ ਹੰਗਾਮਾ ਵੇਖਣ ਨੂੰ ਮਿਲਿਆ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਨੇ ਇਸ ਨੂੰ ਵਰਕਰਾਂ ਦਾ ਅਤੇ ਲੀਡਰਾਂ ਦਾ ਜੋਸ਼ ਕਰਾਰਿਆ ਸੀ।
नहीं, धक्का मुक्की कुछ ऐसी बात नहीं है।
सर, इस एक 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 वर्कर की पगड़ी लगवा पगड़ी उतार दी गई सर।
ਧੱਕਾ ਮੁੱਕੀ ਤਾਂ ਉਧਰ ਦੇਖੋ, ਬ੍ਰਹਮ ਬ੍ਰਹਮਪੁਰੇ ਦੇ ਧੱਕਾ ਮੁੱਕੀ, ਵਿਰਸੇ ਦੇ ਧੱਕਾ ਮੁੱਕੀ, ਉਹ ਸਾਰੇ ਬ- ਪ- ਭਿੰਡਰ ਦੇ ਉੱਤੇ ਅਕਾਲ ਤਖਤ ਸਾਹਿਬ ਤੇ ਉਹ ਧੱਕਾ ਮੁੱਕੀ ਹੈ ਤੇ ਕੋਈ ਧੱਕਾ ਮੁੱਕੀ ਨਹੀਂ, ਇਹਦਾ ਜੋਸ਼ ਹੈ।